ਜਿਹੜੇ ਪੱਤਰਕਾਰ ਤੇ ਆਮ ਲੋਕ ਭੜਕਾਊ ਬਿਆਨ ਦਿੰਦੇ ਆ, ਉਹ ਭਰਾਵੋ, ਸੰਕੋਚ ਕਰੋ ਭੜਕਾਊ ਬਿਆਨ ਦੇਣ ਤੋਂ। ਐਵੇਂ ਰਾਈ ਦਾ ਪਹਾੜ ਬਣਾ ਕੇ ਨਾ ਲੋਕਾਂ ਦੇ ਸਾਹਮਣੇ ਪੇਸ਼ ਕਰੋ। ਭੜਕਾਊ ਬਿਆਨ ਨੇ ਦਿੰਦੇ ਜਿਹੜੇ, ਲਾਉਂਦੇ ਨੇ ਅੱਗ ਦਿਲਾਂ ਦੇ ਵਿਹੜੇ। ਭੜਕਾਊ ਬਿਆਨ ਨੇ ਦਿੰਦੇ ਜਿਹੜੇ, ਲਾਉਂਦੇ ਨੇ ਅੱਗ ਦਿਲਾਂ ਦੇ ਵਿਹੜੇ। ਘਟੀਆ ਸੋਚ ਨੂੰ ਛੱਡ ਕੇ ਬੋਲੋ ਚੰਗਾ ਬੋਲ ਜ਼ਬਾਨੋਂ। ਮਜਬਾਂ ਧਰਮਾਂ ਦਾ ਭਾਈਚਾਰਾ ਬਣਿਆ ਰਹਿਣ ਦਿਓ ਸ਼ੈਤਾਨੋ। ਮਜਬਾਂ ਧਰਮਾਂ ਦਾ ਭਾਈਚਾਰਾ ਬਣਿਆ ਰਹਿਣ ਦਿਓ ਸ਼ੈਤਾਨੋ। ਹਿੰਦੂ, ਮੁਸਲਮ, ਸਿੱਖ, ਈਸਾਈ ਰਲ ਬੋਹੜ ਦੀ ਛਾਵੇਂ ਬਹਿੰਦੇ। ਇੱਕ ਦੂਜੇ ਦੇ ਟਿੱਚਰ ਮਖੌਲ ਨੂੰ ਹੱਸ ਤਾੜੀ ਮਾਰ ਕੇ ਸਹਿੰਦੇ। ਸਭ ਦੇ ਦਿਲਾਂ ਵਿੱਚ ਨਫ਼ਰਤ ਵਾਲਾ ਭਰਤਾ ਜ਼ਹਿਰ ਬੇਈਮਾਨੋ। ਮਜਬਾਂ ਧਰਮਾਂ ਦਾ ਭਾਈਚਾਰਾ ਬਣਿਆ ਰਹਿਣ ਦਿਓ ਸ਼ੈਤਾਨੋ। ਮਜਬਾਂ ਧਰਮਾਂ ਦਾ ਭਾਈਚਾਰਾ ਬਣਿਆ ਰਹਿਣ ਦਿਓ ਸ਼ੈਤਾਨੋ। ਇੱਕ ਦੂਜੇ ਨੂੰ ਮਾਰਨ ਲਈ ਚੱਕ ਲਏ ਤਲਵਾਰ ਗੰਡਾਸੇ। ਇੱਕ ਦੂਜੇ ਨੂੰ ਮਾਰਨ ਲਈ ਚੱਕ ਲਏ ਤਲਵਾਰ ਗੰਡਾਸੇ। ਰੋਟੀ ਬਾਟੀ ਦੀ ਸਾਂਝ ਛੱਡ ਕੇ ਕਿਉਂ ਖੂਨ ਦੇ ਹੋਏ ਪਿਆਸੇ? ਸ਼ੈਤਾਨਾਂ ਦੀ ਸ਼ੈਤਾਨੀ ਨੂੰ ਸਮਝੋ, ਨਹੀਂ ਜਾਓਗੇ ਉੱਜੜ ਜਹਾਨੋਂ। ਮਜਬਾਂ ਧਰਮਾਂ ਦਾ ਭਾਈਚਾਰਾ ਬਣਿਆ ਰਹਿਣ ਦਿਓ ਸ਼ੈਤਾਨੋ। ਮਜਬਾਂ ਧਰਮਾਂ ਦਾ ਭਾਈਚਾਰਾ ਬਣਿਆ ਰਹਿਣ ਦਿਓ ਸ਼ੈਤਾਨੋ। ਚੌਂ ਮਜਬਾਂ ਦਾ ਟੁੱਟੇ ਕਦੇ ਨਾ ਬਣਿਆ ਭਾਈਚਾਰਾ। ਜੈਲੀ ਕਹਿੰਦਾ ਸੰਨ 47 ਬਣੇ ਨਾ ਰੱਬਾ ਦੁਬਾਰਾ। ਜੈਲੀ ਕਹਿੰਦਾ ਸੰਨ 47 ਬਣੇ ਨਾ ਰੱਬਾ ਦੁਬਾਰਾ। ਪਿਆਰ ਦੀ ਗੁੱਡੀ ਕਦੇ ਡਿੱਗੇ ਨਾ ਚੜ੍ਹੀ ਹੋਈ ਅਸਮਾਨੋਂ। ਮਜਬਾਂ ਧਰਮਾਂ ਦਾ ਭਾਈਚਾਰਾ ਬਣਿਆ ਰਹਿਣ ਦਿਓ ਸ਼ੈਤਾਨੋ। ਮਜਬਾਂ ਧਰਮਾਂ ਦਾ ਭਾਈਚਾਰਾ ਬਣਿਆ ਰਹਿਣ ਦਿਓ ਬੇਈਮਾਨੋ।